ਦੋਸਤੋ, ਆਪਾਂ ਸਿੱਧੂ ਮੂਸੇਵਾਲੇ ਦੀ ਸਮਾਧ ਤੇ ਉਹਨੂੰ ਸ਼ਰਧਾਂਜਲੀ ਦੇਣ ਤਾਂ ਬਹੁਤ ਸਾਰੇ ਲੋਕ ਜਾਂਦੇ ਆ, ਪਰ ਕਦੇ ਤੁਸੀਂ ਗੌਰ ਕਰਕੇ ਦੇਖਿਓ ਕਿ ਉੱਥੇ ਜਾ ਕੇ ਤੁਹਾਨੂੰ ਆਲਾ ਦੁਆਲਾ ਬਹੁਤ ਵਧੀਆ ਬਣਾਇਆ ਮਿਲੂਗਾ। ਪਰ ਮੈਂ ਤੁਹਾਡੇ ਨਾਲ ਕੁਝ ਹੋਰ ਵੀ ਜ਼ਰੂਰੀ ਗੱਲਾਂ ਕਰਨੀਆਂ ਨੇ। ਪਹਿਲਾਂ ਆਪਾਂ ਕਰਾਂਗੇ ਆਲੇ ਦੁਆਲੇ ਦੀ ਗੱਲ। ਆਲਾ ਦੁਆਲਾ ਜਿਵੇਂ ਤੁਸੀਂ ਦੇਖ ਸਕਦੇ ਹੋ, ਇੱਥੇ ਇੰਨੇ ਵਧੀਆ ਪਾਰਕ ਬਣਾ ਦਿੱਤੇ ਗਏ ਨੇ ਸਾਈਡਾਂ ਤੇ ਫੁੱਲ ਬੂਟੇ ਲਾ ਕੇ, ਜਿਹੜੇ ਕਿ ਤੁਸੀਂ ਸਰਦੀਆਂ ਦੇ ਵਿੱਚ ਜਾਓਗੇ, ਮਿੱਠੀ ਮਿੱਠੀ ਧੁੱਪ ਦੇ ਵਿੱਚ ਤੁਸੀਂ ਬੈਠ ਕੇ ਉੱਥੇ ਆਪਣਾ ਟਾਈਮ ਸਪੈਂਡ ਕਰ ਸਕਦੇ ਹੋ ਤੇ ਆਪਣੇ ਜਿਹੜਾ ਲੈਜੈਂਡ ਸਿੱਧੂ ਮੂਸੇਵਾਲੇ ਨੂੰ ਸ਼ਰਧਾਂਜਲੀ ਵੀ ਭੇਂਟ ਕਰ ਸਕਦੇ ਹੋ। ਹੁਣ ਉੱਥੇ ਆਪਾਂ ਪ੍ਰਣ ਕੀ ਕਰਨੇ ਆ? ਚਲੋ ਆਪਾਂ ਜਾਂਦੇ ਸਾਰੇ ਆ ਉੱਥੇ ਘੱਟੋ ਘੱਟ ਆਹ ਪਹਿਲਾਂ ਮੈਂ ਤੁਹਾਨੂੰ ਦਿਖਾ ਦਿਆਂ, ਇੱਧਰ ਇੱਕ ਟਾਹਲੀ ਆ। ਇਹ ਜਿਹੜਾ ਗਾਣਾ ਗਾਇਆ ਸੀ ਟਾਹਲੀ ਵਾਲੇ ਖੇਤ ਵਿੱਚ ਸਿਵਾ ਬਲੂਗਾ, ਇੱਥੋਂ ਐਂਟਰੀ ਹੁੰਦੀ ਆ। ਐਂਟਰੀ ਹੋਣ ਦੇ ਨਾਲ ਹੀ ਖੱਬੇ ਸੱਜੇ ਪਾਸੇ ਦੋਨੇ ਪਾਸੇ ਤੁਹਾਨੂੰ ਪਾਰਕ ਬਣੇ ਹੋਏ ਮਿਲਣਗੇ ਤੇ ਇਹ ਨਾਲ ਹੀ ਇੱਕ ਕੁੜੀ ਦੀ ਦੁਕਾਨ ਆ, ਜਿੱਥੋਂ ਤੁਸੀਂ ਸਿੱਧੂ ਮੂਸੇਵਾਲੇ ਦੀਆਂ ਫੋਟੀਆਂ ਫੋਟੋਆਂ, ਕੱਪ, ਮੱਗ ਇਹ ਕੁਛ ਖਰੀਦ ਸਕਦੇ ਹੋ ਜਾਂ ਛੱਲੇ ਚਾਬੀਆਂ ਦੇ। ਤਾਂ ਇਹ ਪਾਰਕ ਬਣੇ ਹੋਏ ਆ ਦੋਨੇ ਪਾਸੇ, ਤੇ ਜਿੱਥੇ ਤੁਸੀਂ ਹੁਣ ਗਰਮੀ ਦਾ ਟਾਈਮ ਆ, ਹੁਣ ਤੁਸੀਂ ਨਹੀਂ ਬੈ ਬੈਠ ਸਕਦੇ, ਸਰਦੀਆਂ ਦੇ ਵਿੱਚ ਤੁਸੀਂ ਬੈਠ ਸਕਿਆ ਕਰੋਗੇ। ਸੋ ਮੈਂ ਤੁਹਾਨੂੰ ਗੱਲ ਕਰਨ ਲੱਗਿਆ ਸੀ ਸਿੱਧੂ ਮੂਸੇਵਾਲੇ ਦੀ ਸਮਾਧ ਦੀ। ਉੱਥੇ ਤੁਸੀਂ ਪ੍ਰਣ ਕਰ ਸਕਦੇ ਹੋ ਯਾਰ ਕਿ ਹਾਂ, ਆਪਾਂ ਵੀ ਕੋਈ ਇਹੋ ਜਿਹਾ ਨੀਵਾਂ ਕੰਮ ਨਹੀਂ ਕਰਨਾ ਕਿ ਜਿਹਦੇ ਨਾਲ ਸਾਡੀ ਕਿਰ ਕਿਰਦਾਰ ਦੀ ਮਿੱਟੀ ਹੋਵੇ, ਕਿਉਂਕਿ ਆਪਾਂ ਜੇ ਸਿੱਧੂ ਮੂਸੇਵਾਲੇ ਨੂੰ ਯਾਦ ਕਰਦੇ ਹਾਂ ਤਾਂ ਸਿਰਫ ਅਣਖ ਪਿੱਛੇ ਯਾਦ ਕਰਦੇ ਹਾਂ ਜਾਂ ਵੀ ਇੱਕ ਧੜੱਲੇ ਪਿੱਛੇ ਯਾਦ ਕਰਦੇ ਹਾਂ ਕਿ ਬੰਦੇ ਨੇ ਯਾਰ ਅਣਖ ਪਿੱਛੇ ਵੀ ਲੜ ਕੇ ਮਰ ਗਿਆ ਜਾਂ ਧੜੱਲੇ ਨਾਲ ਜ਼ਿੰਦਗੀ ਜਿਉਈ ਹੈਗੀ। ਤੇ ਜੇ ਆਪਾਂ ਮੰਨ ਲਓ ਵੀ ਚਾਲਬਾਜ਼ੀਆਂ ਦੇ ਵਿੱਚ ਜਾਂ ਦੋ ਨੰਬਰ ਦੇ ਕੰਮਾਂ 'ਚ ਜ਼ਿੰਦਗੀ ਬਰਬਾਦ ਕਰ ਲੈਂਦੇ ਹਾਂ ਤਾਂ ਉਹਨੂੰ ਕੋਈ ਵੀ ਯਾਦ ਨਹੀਂ ਕਰਦਾ। ਇਹ ਆਪਣੇ ਸਿੱਖਣ ਲਈ ਇੱਕ ਚੀਜ਼ ਹੈਗੀ। ਸੋ ਹੁਣ ਤੁਹਾਨੂੰ ਦਿਖਾਉਣੇ ਆ ਜਦੋਂ ਵਾਪਸ ਆਉਣੇ ਆ ਤਾਂ ਸਮਾਧ ਤੋਂ ਆਪਾਂ ਨੂੰ ਕੀ ਕੀ ਵਧੀਆ ਚੀਜ਼ਾਂ, ਮਤਲਬ ਆਲਾ ਦੁਆਲਾ ਕਿੰਨਾ ਖੂਬਸੂਰਤ ਲੱਗੂਗਾ, ਤੁਸੀਂ ਦੇਖਦੇ ਜਾਓਗੇ। ਇਹ ਨਾਲ ਨਾਲ ਸੜਕ ਦੇ ਫੁੱਲ ਬੂਟੇ ਲੱਗੇ ਹੋਏ ਹਨ ਤੇ ਇੱਥੇ ਪਹਿਲਾਂ ਖੇਤ ਹੁੰਦਾ ਸੀ ਕਾਫੀ ਡੂੰਘਾ, ਤੇ ਜਿੱਥੇ ਸਿੱਧੂ ਮੂਸੇਵਾਲੇ ਦੇ ਸੰਸਕਾਰ ਕੀਤਾ ਗਿਆ ਸੀ ਟਾਹਲੀ ਵਾਲੇ ਖੇਤ ਦੇ ਵਿੱਚ। ਪਹਿਲਾਂ ਇੱਕ ਸਿਵਾ ਜਿਵੇਂ ਸ਼ਮਸ਼ਾਨ ਘਾਟ ਦੇ ਵਿੱਚ ਤਿਆਰ ਕੀਤਾ ਗਿਆ ਸੀ ਤੇ ਉਹ ਕਹਿੰਦੇ ਆ ਕਿਸੇ ਨੇ ਹਲੇ ਗਾਣਾ ਆਇਆ ਨਹੀਂ ਸੀ, ਪਤਾ ਨਹੀਂ ਬਾਅਦ 'ਚ ਕਿਸੇ ਨੇ ਉਹਦੇ ਪੇਰੈਂਟਸ ਨੂੰ ਦੱਸਿਆ ਕਿ ਉਹਨੇ ਗਾਣਾ ਗਾਇਆ ਹੋਇਆ, ਤਾਂ ਉਹਨਾਂ ਨੇ ਫਿਰ ਉਹਦਾ ਸੰਸਕਾਰ ਇੱਥੇ ਕਰਨਾ ਤੈਅ ਕੀਤਾ ਕਿ ਟਾਹਲੀ ਵਾਲੇ ਖੇਤ, ਟਾਹਲੀ ਦੇ ਕੋਲੇ ਸੰਸਕਾਰ ਹੋਊਗਾ। ਸੋ ਇੱਥੇ ਤੁਸੀਂ ਗੇਟ ਤੋਂ ਬਾਹਰ ਨਿਕਲਦੇ ਮਤਲਬ ਪਾਰਕਿੰਗ ਆ ਜਾਊ ਗੱਡੀਆਂ ਗੁੱਡੀਆਂ ਦੀ। ਤਾਂ ਇਹ ਖੇਤ ਦੇ ਵਿੱਚ ਫਿਰ ਬਹੁਤ ਸਾਰੀ ਭਰਤ ਪਾ ਕੇ, ਕਾਫੀ ਨੀਵਾਂ ਸੀ ਦੋ ਤਿੰਨ ਤਿੰਨ ਚਾਰ ਫੁੱਟ, ਤਾਂ ਭਰਤ ਪਾ ਕੇ ਇਹ ਪੱਧਰਾ ਕਰਕੇ ਇਹ ਪਾਰਕ ਬਣਾਏ ਗਏ ਨੇ।
ਸੋ ਇਹ ਬਾਹਰ ਨਿਕਲਦੇ ਆ ਸਾਰੀ ਪਾਰਕਿੰਗ ਆ ਜਾਊ। ਉਹ ਸਾਹਮਣੇ ਤੁਸੀਂ ਦੇਖ ਰਹੇ ਹੋ, ਉੱਥੇ ਬਾਥਰੂਮ ਵੀ ਆ ਤੇ ਆਫਿਸ ਵੀ ਬਣਿਆ ਹੋਇਆ ਇੱਕ ਇੱਧਰ, ਜਿਹੜੇ ਵੀ ਮੁਲਾਜ਼ਮ ਬੰਦੇ ਹੈਗੇ ਹੈਗੇ। ਤੇ ਸਾਹਮਣੇ ਜਿੰਨੀਆਂ ਵੀ ਤੁਸੀਂ ਰੇਹੜੀਆਂ ਜਾਂ ਦੁਕਾਨਾਂ ਦੇਖ ਰਹੇ ਹੋਗੇ, ਉੱਥੋਂ ਤੁਸੀਂ ਸਿੱਧੂ ਮੂਸੇਵਾਲੇ ਦੀਆਂ ਸ਼ਰਟਾਂ, ਕੱਪ, ਮੱਗ ਜਾਂ ਹੋਰ ਬੈਨਰ ਜਾਂ ਫਿਰ ਗੱਡੀਆਂ ਦੇ ਛੱਲੇ, ਇਸ ਤਰ੍ਹਾਂ ਦੀਆਂ ਚੀਜ਼ਾਂ ਤੁਸੀਂ ਲੈ ਸਕਦੇ ਹੋ। ਤੇ ਦੂਜੀ ਗੱਲ ਦੋਸਤੋ, ਇੱਥੇ ਸਾਰਾ ਹੀ ਦਿਨ ਸਿੱਧੂ ਮੂਸੇਵਾਲੇ ਦੇ ਗਾਣੇ ਵੱਜਦੇ ਰਹਿੰਦੇ ਹੈਗੇ, ਜਿਹੜੇ ਤੁਸੀਂ ਸੁਣ ਕੇ ਆਪਣੇ ਤਰੀਕੇ ਨਾਲ ਉਹਨਾਂ ਦਾ ਆਨੰਦ ਮਾਣ ਸਕਦੇ ਹੋ ਗਾਣਿਆਂ ਦਾ। ਤਾਂ ਇਹ ਸੀਗੀਆਂ ਚੀਜ਼ਾਂ। ਇੱਥੋਂ ਤੁਸੀਂ ਸੱਜੇ ਪਾਸੇ ਮੁੜੋਗੇ ਤਾਂ ਨਾਲ ਹੀ ਸਿੱਧੂ ਮੂਸੇਵਾਲੇ ਦਾ ਪਿੰਡ, ਪਿੰਡ ਮੂਸਾ ਆ ਜਾਊਗਾ। ਤਾਂ ਸੌ ਮੀਟਰ ਅੱਗੇ ਜਾ ਕੇ ਸੜਕ ਮੇਨ ਆਊਗੀ, ਉਹਨੂੰ ਕ੍ਰਾਸ ਕਰਕੇ ਸੌ ਮੀਟਰ ਅੱਗੇ ਸਿੱਧੂ ਮੂਸੇਵਾਲੇ ਦੀ ਕੋਠੀ ਆ ਜਾਊਗੀ।